ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਏ ਹਾਂ। ਇਹ ਕਹਾਣੀ ਇੱਕ ਪਤੀ ਪਤਨੀ ਦੀ ਹੈ, ਜੋ ਕਿ ਲੁਧਿਆਣਾ ਸ਼ਹਿਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਨੇ। ਗੁਰਪ੍ਰੀਤ ਸਿੰਘ ਅਤੇ ਮਨਪ੍ਰੀਤ ਕੌਰ ਦੋਨੇ ਇਕੱਠੇ ਰਹਿੰਦੇ ਨੇ। ਨਵਾਂ-ਨਵਾਂ ਉਹਨਾਂ ਦਾ ਵਿਆਹ ਹੋਇਆ ਹੁੰਦਾ ਤੇ ਬੜਾ ਪਿਆਰ ਹੁੰਦਾ ਸ਼ੁਰੂ ਵਿੱਚ ਉਹਨਾਂ ਤੇ, ਪਰ ਥੋੜ੍ਹੇ ਸਮੇਂ ਬਾਅਦ ਹੌਲੀ-ਹੌਲੀ ਉਹਨਾਂ ਵਿੱਚ ਰਿਸ਼ਤੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ। ਜੋ ਉਸਦਾ ਪਤੀ ਹੁੰਦਾ ਗੁਰ ਗੁਰਪ੍ਰੀਤ ਸਿੰਘ, ਉਹ ਇੱਕ ਦਫ਼ਤਰ ਵਿੱਚ ਨੌਕਰੀ ਕਰਦਾ ਤੇ ਸ਼ਾਮ ਨੂੰ ਘਰ ਆਉਂਦਾ। ਤਾਂ ਇੱਕ ਦਿਨ ਜਦੋਂ ਉਹ ਸ਼ਾਮ ਨੂੰ ਘਰ ਆਉਂਦਾ ਆਪਣੇ ਦਫ਼ਤਰ ਤੋਂ, ਤਾਂ ਉਸਦੀ ਪਤਨੀ ਮਨਪ੍ਰੀਤ ਕੌਰ ਬਹੁਤ ਹੀ ਉਦਾਸ ਬੈਠੀ ਹੁੰਦੀ ਹੈ ਤੇ ਉਹ ਉਸ ਨੂੰ ਆਖਦੀ ਹੈ ਕਿ ਤੂੰ ਮੈਨੂੰ ਸਮਾਂ ਨਹੀਂ ਦਿੰਦਾ, ਮੈਨੂੰ ਤੇਰੇ ਸਮੇਂ ਦੀ ਲੋੜ ਹੈ। ਤਾਂ ਗੁਰਪ੍ਰੀਤ ਸਿੰਘ ਬੜੇ ਗੁੱਸੇ 'ਚ ਬੋਲਦਾ ਕਿ ਜੋ ਮੈਂ ਕਰ ਰਿਹਾ ਸਿਰਫ ਤੇਰੇ ਲਈ ਕਰ ਰਿਹਾ, ਜੋ ਮੈਂ ਪੈਸਾ ਕਮਾ ਰਿਹਾ ਤੇਰੀ ਖੁਸ਼ੀ ਲਈ ਕਮਾ ਰਿਹਾ, ਤਾਂ ਕਿ ਮੈਂ ਤੇਰੇ ਸ਼ੌਂਕ ਪੂਰੇ ਕਰ ਸਕਾਂ, ਘਰ ਚਲਾ ਸਕਾਂ। ਤਾਂ ਪਤਨੀ ਚੁੱਪ ਕਰ ਜਾਂਦੀ ਹੈ ਸੁਣ ਕੇ ਤੇ ਅੰਦਰ ਚਲੀ ਜਾਂਦੀ ਹੈ। ਤੇ ਥੋੜ੍ਹੇ ਦਿਨ ਬਾਅਦ ਸ਼ਾਮ ਨੂੰ ਜਦ ਉਹ ਬੈਠਾ ਹੁੰਦਾ ਤਾਂ ਉਹ ਇਹ ਗੱਲ ਸੋਚਦਾ, ਅਹਿਸਾਸ ਹੁੰਦਾ ਉਸਨੂੰ ਇਸ ਚੀਜ਼ ਦਾ ਕਿ ਮੈਂ ਆਪਣੀ ਪਤਨੀ ਨੂੰ ਵਾਕਈ ਟਾਈਮ ਨਹੀਂ ਦੇ ਰਿਹਾ, ਮੈਂ ਉਹਨੂੰ ਗੁੱਸੇ 'ਚ ਬਹੁਤ ਕੁਛ ਬੋਲਦਾ, ਸਾਡਾ ਝਗੜਾ ਚੱਲਦਾ ਤੇ ਮੈਂ ਆਪਣਾ ਰਿਸ਼ਤਾ ਖਰਾਬ ਕਰ ਰਿਹਾ। ਤਾਂ ਉਹ ਅਗਲੀ ਹੀ ਸਵੇਰ ਜਦ ਉੱਠਦਾ ਤਾਂ ਉਹ ਆਪਣੀ ਪਤਨੀ ਕੋਲ ਜਾਂਦਾ ਤੇ ਉਹਨੂੰ ਦੇਖਦਾ ਕਿ ਉਸ ਦੇ ਚਿਹਰੇ 'ਤੇ ਬੜੀ ਥਕਾਵਟ ਹੈ, ਅੱਖਾਂ ਵਿੱਚ ਨੀਂਦ ਹੈ ਤੇ ਉਹ ਚੰਗੀ ਤਰ੍ਹਾਂ ਖਾਣਾ ਵੀ ਨਹੀਂ ਖਾ ਰਹੀ। ਤਾਂ ਉਹ ਉਸ ਨੂੰ ਆਖਦਾ ਹੈ ਕਿ ਮਨਪ੍ਰੀਤ, ਮੈਨੂੰ ਮਾਫ ਕਰੀਂ, ਮੈਂ ਤੇਰੇ ਨਾਲ ਬਹੁਤ ਹੀ ਬੁਰਾ ਸਲੂਕ ਕੀਤਾ, ਮੈਂ ਗੁੱਸਾ ਕੀਤਾ ਤੇਰੇ 'ਤੇ, ਤੇ ਅੱਜ ਤੋਂ ਬਾਅਦ ਮੈਂ ਤੈਨੂੰ ਬਹੁਤ ਪਿਆਰ ਕਰਾਂਗਾ, ਤੈਨੂੰ ਸਮਾਂ ਦਿਆਂਗਾ, ਜੋ ਤੂੰ ਚਾਹੁੰਦੀ ਆ ਮੈਂ ਉਹ ਤੈਨੂੰ ਸਭ ਦਿਆਂਗਾ। ਤਾਂ ਇਹ ਸੁਣ ਕੇ ਉਸਦੀ ਪਤਨੀ ਬੜੀ ਖੁਸ਼ ਹੁੰਦੀ ਆ ਤੇ ਉਸ ਨੂੰ ਆਖਦੀ ਹੈ ਕਿ ਇਹ ਇੱਕ ਗੱਲ ਕਹਿ ਕੇ ਤੁਸੀਂ ਮੇਰਾ ਅੱਧਾ ਬੋਝ ਹੌਲਾ ਕਰ ਦਿੱਤਾ। ਤੇ ਉਹ ਇੱਕ ਫੈਸਲਾ ਕਰਦੇ ਨੇ ਕਿ ਹਰ ਰੋਜ਼ ਅੱਧਾ ਘੰਟਾ ਉਹ ਇੱਕ ਦੂਜੇ ਨੂੰ ਸਮਾਂ ਦੇਣਗੇ ਬਿਨਾਂ ਫੋਨ ਤੋਂ। ਹਫ਼ਤੇ ਵਿੱਚ ਇੱਕ ਦਿਨ ਉਹ ਬਾਹਰ ਜਾਇਆ ਕਰਨਗੇ ਖਾਣਾ ਖਾਣ। ਅਤੇ ਸਭ ਤੋਂ ਵੱਡਾ ਫੈਸਲਾ ਜੋ ਪਰਸਨਲੀ ਮੈਨੂੰ ਇਸ ਕਹਾਣੀ ਦਾ ਬਹੁਤ ਵਧੀਆ ਲੱਗਿਆ ਕਿ ਉਹਨਾਂ ਨੇ ਫੈਸਲਾ ਕੀਤਾ ਕਿ ਕੋਈ ਪਰੇਸ਼ਾਨੀ ਆ, ਦੁੱਖ ਤਕਲੀਫ ਆ, ਉਹ ਇੱਕ ਦੂਜੇ ਤੋਂ ਲੁਕਾਉਣਗੇ ਨਹੀਂ, ਇੱਕ ਦੂਜੇ ਨਾਲ ਸ਼ੇਅਰ ਕਰਨਗੇ। ਤਾਂ ਉਹਨਾਂ ਦਾ ਰਿਸ਼ਤਾ ਥੋੜ੍ਹਾ ਵਧੀਆ ਹੋ ਜਾਂਦਾ ਅਤੇ ਥੋੜ੍ਹੇ ਦਿਨਾਂ ਵਿੱਚ ਹੀ ਉਹਨਾਂ ਦੇ ਘਰ ਦੀ ਹਵਾ ਬਦਲਣੀ ਸ਼ੁਰੂ ਹੋ ਜਾਂਦੀ ਹੈ। ਜਿੱਥੇ ਕਿਤੇ ਗਿਲੇ ਸ਼ਿਕਵੇ, ਲੜਾਈ ਝਗੜਾ ਰਹਿੰਦਾ ਸੀ, ਅੱਜ ਉੱਥੇ ਪਿਆਰ ਰਹਿਣ ਲੱਗ ਜਾਂਦਾ। ਤਾਂ ਉਹ ਬੜੇ ਖੁਸ਼ ਰਹਿਣ ਲੱਗ ਜਾਂਦੇ ਆ, ਇੱਕ ਦੂਜੇ ਨਾਲ ਗੱਲਾਂ ਕਰਦੇ ਆ, ਇੱਕ ਦੂਜੇ ਨੂੰ ਸਮਝਦੇ ਆ। ਤੇ ਇਸ ਕਹਾਣੀ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ ਕਿ ਰਿਸ਼ਤੇ ਬੋਲਣ ਨਾਲ ਬਣਦੇ ਨੇ, ਚੁੱਪ ਰਹਿਣ ਨਾਲ ਫਰਕ ਪੈਂਦਾ, ਰਿਸ਼ਤਿਆਂ 'ਚ ਫਿੱਕਾਪਣ ਆਉਂਦਾ। ਤੇ ਇੱਕ ਪਤੀ ਪਤਨੀ ਦਾ ਰਿਸ਼ਤਾ ਇੱਦਾਂ ਦਾ ਰਿਸ਼ਤਾ ਹੁੰਦਾ ਹੈ ਜੋ ਸਿਵਿਆਂ ਤੱਕ ਨਿਭਦਾ ਹੈ, ਕਿਉਂਕਿ ਮਾਂ-ਬਾਪ ਨੇ ਸਭ ਨੇ ਚਲੇ ਜਾਣਾ। ਇੱਕ ਬੁਢਾਪੇ ਵਿੱਚ ਪਤੀ ਲਈ ਪਤਨੀ ਤੇ ਪਤ ਪਤਨੀ ਲਈ ਪਤੀ ਹੁੰਦਾ, ਜੋ ਇੱਕ ਦੂਜੇ ਦਾ ਸਹਾਰਾ ਬਣਦੇ ਨੇ। ਸੋ ਇੱਕ ਦੂਜੇ ਨੂੰ ਸਮਾਂ ਦਿਓ, ਪਿਆਰ ਦਿਓ, ਸਮਝੋ ਇੱਕ ਦੂਜੇ ਨੂੰ, ਤਾਂ ਤੁਹਾਡਾ ਰਿਸ਼ਤਾ ਵਧੀਆ ਚੱਲ ਸਕੇ।
ਤਾਂ ਅੱਜ ਦੀ ਕਹਾਣੀ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਹੋਰ ਕਹਾਣੀ ਲੈ ਕੇ ਜਲਦੀ ਮਿਲਾਂਗੇ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਬਾ ਭਲੀ ਕਰੇ।